ਨਾਮ ਵਾਹਿਗੁਰੂ ਸਾਹਿਬ ਜੀ ਦੁਨ ਦਾਤ ਬੰਦਨ ਅਨਕ ਬਾਾਰ ਸਰਬ ਕਲਾ ਸਮਰਥ ਢੋਲਣ ਤੇ ਰਾਖੋ ਪ੍ਰਭ ਨਾਨਕ ਦੇ ਕਰ ਹੱਥ ਸਤਨਾਮ ਵਾਹਿਗੁਰੂ ਸਾਹਿਬ ਜੀ ਟੋਡੀ ਮਹੱਲਾ ਪੰਜਵਾ ਘਰ ਦੂਜਾ ਚੌ ਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦਾ ਤਾਇਓ ਰੇ ਮਨ ਦੇ ਦਿੱਸ ਤਾਇਓ ਮਾਇਆ ਮਗਨ ਸਵਾਦ ਲੋਭ ਮੋਹਿਆ ਨਨ ਭਾਵੇ ਆਪ ਪੁਲਾਇਓ ਰਹਾਉ ਹਰ ਕਥਾ ਹਰ ਜਸ ਸਾਧ ਸੰਗਤ ਸਿਓ ਇਕ ਮੋਹਤ ਨਾ ਇਹ ਮਨ ਲਾਇਓ ਬਿਖਸ਼ੋ ਪੀਖੋ ਰੰਗੁ ਕੁ ਸੰਭ ਕੋ ਅਰ ਗ੍ਰਹਿ ਜੋਹਣ ਜਾਇਓ ਔਰ ਨਕਮਲ ਉਸਿਆ ਭਾਉ ਨ ਕੀਨੋ ਨਾ ਸਤਪੁਰਖ ਮਨਾਇਓ ਧਾਵਤ ਕਾ ਧਰੈ ਬੋ ਪਾਤੀ ਜੋ ਤੇਲੀ ਬਲਦ ਪਰਮਾਇਓ ਨਾਮ ਦਾਣਿਸ਼ ਨਾਨ ਨਾ ਕੀਓ ਇੱਕ ਨਿਮਖਨ ਕੀਰਤ ਗਾਇਓ ਨੋ ਨੋ ਝੂਠ ਲਾਏ ਮਨ ਤੋਖਿਆ ਨਹ ਬੂਜੋ ਆਪਣਾਯੋ ਔਰ ਪੁਕਾਰ ਨ ਕਬੂ ਕੀਏ ਨਹੀਂ ਸਤਗੁਰ ਸੇਵ ਧਿਆਯੋ ਅੰਤ ਦੂਤ ਰਚ ਸੰਗਤ ਗੋਸ਼ਟਾ ਮਤਵਾਰੋ ਮਦਮਾਇੋ ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਸ਼ਰ ਸੁਣ ਆਇਓ ਨਾਨਕ ਭਾਗ ਪਰਿਓ ਹਰਿ ਪਾਛਾਏ ਰਾਖੁ ਲਾਜ ਆਪਣਾਇਓ ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਸ਼ਰ ਸੁਣ ਆਇਓ ਨਾਨਕ ਭਾਗ ਪਰਿਓ ਹਰਿ ਪਾਛਾਏ ਰਾਖੁ ਲਾਜ ਆਪਣਾਇਓ ਟੁਡੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਧਾਇਓ ਰੇ ਮਨ ਗਾਇ ਇਸ ਧਾਇਓ ਮਾਇਆ ਮਗਨ ਸਵਾਦ ਲੋਭੇ ਮਉਯੋ ਕਿੰ ਪ੍ਰਿਆਪ ਭੁਲਾਇਓ ਰਹਾ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਅੱਜ ਦੇ ਅੰਮ੍ਰਿਤ ਵੇਲੇ ਦੇ ਇਲਾਹੀ ਹੁਕਮ ਨਾਮਾ ਸਾਹਿਬ ਦੀ ਦਾਤ ਅੰਤਮ ਪਾਠ ਸਾ ਤਨ ਤਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਟੋਲੀ ਰਾਗ ਅੰਦਰ ਅੰਗ 700 12 ਉਪਰ ਅੱਜ ਦੇ ਅਮਰਤ ਵੇਲੇ ਦੇ ਇਲਾਹੀ ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ਿਸ਼ ਕਰਦੇ ਹਨ ਸਤਿਗੁਰੂ ਜੀ ਦੀ ਕਿਰਪਾ ਕਰਨ ਸਾਰੀਆਂ ਸੰਗਤਾਂ ਦੀ ਹਾਜ਼ਰੀ ਦਰਗਾਹ ਪ੍ਰਵਾਨ ਕਰਨ ਦਰਉ ਕਰੋ ਸਿੱਖੀ ਦਾ ਨਾਮ ਰੰਗੀਆਂ ਦਾਤਾ ਉਮਰ ਚਰਣਾ ਦੀ ਪ੍ਰੀਤ ਬਖਸ਼ਣਾ ਨਾਮ ਬਾਣੀ ਦੇ ਨਾਲ ਜੋੜ ਕੇ ਰੱਖ ਲੈਣ ਸਤਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ